ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Blz ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਇੱਕ ਵਾਰੀ ਨਿਗਾਹ ਮਾਰੋ। ਆਰਕੰਡੀ ਦੇ ਪੀਸ ਨੇ ਜੀ ਆਪਣੇ ਕੋਲੇ, ਆਰਕੰਡੀ ਦੇ ਕੱਟ ਪੀਸ ਆ ਗਏ ਨੇ ਜੀ। DASS ਦੀ ਰਹੂਗੀ ਆਰਕੰਡੀ, ਸਾਰੀ ਰਹੂਗੀ ਜੀ DASS brand ਦੀ। ਆਰਕੰਡੀ ਸਾਰੀ ਰਹੂਗੀ DASS brand ਦੀ ਜੀ। ਬਹੁਤ ਸੋਹਣੇ ਪੀਸ ਲੈ ਕੇ ਆਏ ਜੀ ਤੁਹਾਡੇ ਲਈ ਅਸੀਂ ਆਰਕੰਡੀ ਦੇ। ਸਭ ਤੋਂ ਪਹਿਲਾਂ ਤੁਹਾਨੂੰ ਕੰਨੀ ਦਿਖਾ ਦੇਵਾਂ ਜੀ। ਸਾਰਾ ਜਿੰਨਾ ਵੀ ਰਹੂਗਾ ਆਪਣਾ ਰਹੂਗਾ 100% ਜਿਹੜੀ ਰਹੂਗੀ ਜੀ ਓਸ਼ਨ ਕਾਟਨ, ਮਤਲਬ ਆਰਕੰਡੀ ਰਹੂਗੀ, DASS ਦੀ ਰਹੂਗੀ। ਔਰ ਪ੍ਰਾਈਸ ਹੈਗਾ 150 ਰੁਪਏ ਪਰ ਮੀਟਰ ਜੀ। ਜਿਨ੍ਹਾਂ ਨੇ ਹਾਲੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਰਿਕੁਐਸਟ ਹੈ, ਚੈਨਲ ਸਬਸਕ੍ਰਾਈਬ ਕਰ ਲਵੋ। ਔਰ ਹੁਣ ਆਪਾਂ ਦਿਖਾਉਂਦੇ ਹਾਂ ਜੀ ਪ੍ਰਿੰਟ। ਮੈਂ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਊਂਗੀ ਜੀ ਕਿਹੜਾ ਪੀਸ ਕਿੰਨੇ ਮੀਟਰ ਦਾ। ਜਿੱਦਾਂ ਇਹ ਹੈਗਾ ਜੀ 275 ਦਾ, 2.5 ਮੀਟਰ ਦਾ ਪੀਸ ਹੈ ਜੀ। ਜਿਵੇਂ ਇਹ ਪੀਸ ਜੀ 275 ਦਾ ਪੀਸ ਹੈ ਜੀ। ਇਹ ਜਿਨ੍ਹਾਂ ਦੀ ਮਤਲਬ ਸ਼ਰਟ ਦੀ ਲੈਂਥ ਜ਼ਿਆਦਾ ਹੁੰਦੀ ਹੈ ਜੀ, ਆਰਾਮ ਨਾਲ ਲੈ ਸਕਦੇ ਆ। ਇਹ 2.5 ਮੀਟਰ ਦਾ ਆਊਗਾ ਜੀ, ਬਹੁਤ ਸੋਹਣਾ ਗਾਜਰੀ ਜਿਹਾ ਕਲਰ ਹੈ। ਇਸ ਤੋਂ ਬਾਅਦ ਇਹ ਵਾਲਾ ਆਊਗਾ ਜੀ 2.25 ਮੀਟਰ ਦਾ, ਜਿਨ੍ਹਾਂ ਦੀ ਲੈਂਥ ਥੋੜ੍ਹੀ ਜਿਹੀ ਮਤਲਬ 43 ਇੰਚ ਤੱਕ ਹੁੰਦੀ ਹੈ, 43 44 ਆਰਾਮ ਨਾਲ ਰੈਡੀ ਹੋਊਗੀ। ਔਰ ਇਹ ਹੈਗਾ ਜੀ 2.5 ਦਾ, ਇਹਨੂੰ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਇਹਦਾ ਪੂਰਾ ਕੰਪਲੀਟ ਸੂਟ ਵੀ ਬਣਾ ਸਕਦੇ ਹੋ। ਆਰਕੰਡੀ ਸਟੱਫ ਹੈ ਜੀ, DASS ਦੀ ਹੈ, DASS brand ਦਾ। ਸਾਰਾ ਜਿੰਨਾ ਵੀ ਸਟੱਫ ਦਿਖਾਵਾਂਗੇ DASS ਦਾ ਦਿਖਾਵਾਂਗੇ। ਇਸ ਤੋਂ ਬਾਅਦ ਆ ਗਿਆ ਜੀ ਗ੍ਰੀਨ ਕਲਰ, ਬਹੁਤ ਹੀ ਸੋਹਣਾ, ਇਹ 3 ਮੀਟਰ ਰਹਿਣ ਵਾਲਾ। ਇਸ ਤੋਂ ਬਾਅਦ ਜਿਹੜਾ ਪੀਸ ਰਹਿਣਗੇ ਜੀ, ਇਹ ਆਪਾਂ ਦੋ ਦੋ ਪੀਸਾਂ ਦੇ ਵਿੱਚ ਮਿਲਾ ਕੇ ਤੁਹਾਨੂੰ ਦੇਵਾਂਗੇ। ਇਹ ਹੈਗੇ ਜੀ ਆਪਣੇ ਕੋਲ ਇੱਕ 3.5 ਮੀਟਰ ਦਾ ਪੀਸ ਹੈ, ਇੱਕ 1.5 ਮੀਟਰ ਦਾ ਔਰ ਇੱਕ ਅੱਧੇ ਮੀਟਰ ਦਾ। ਮਤਲਬ ਇਹਦੇ ਵਿੱਚੋਂ ਮੈਂ ਤੁਹਾਨੂੰ ਦੋ ਸ਼ਰਟਾਂ ਬਣਾ ਕੇ ਦੇ ਸਕਦੀ ਹਾਂ ਜੀ, ਜਿਨ੍ਹਾਂ ਨੇ ਵੀ ਲੈਣੀ ਹੈ। ਇਹਦੇ ਵਿੱਚੋਂ ਦੋ ਜਾਂ ਤੁਸੀਂ ਐਜ਼ it ਵੀ ਲੈ ਸਕਦੇ ਹੋ। 150 ਰੁਪਏ ਪਰ ਮੀਟਰ ਜਿਹੜਾ ਇਹ ਰਹੂਗਾ ਜੀ ਸਟੱਫ ਰਹੂਗਾ। ਨੈਕਸਟ ਪ੍ਰਿੰਟਿੰਗ ਚੈੱਕ ਕਰੋ ਜੀ, ਬੜਾ ਸੋਹਣਾ ਕਲਰ ਹੈ, 2.25 ਮੀਟਰ ਆਊਗਾ ਜੀ ਸਟੱਫ, ਇਹ 2.25 ਮੀਟਰ ਹੈ। ਇਸ ਤੋਂ ਬਾਅਦ ਹੈਗਾ ਜੀ ਆਫ ਵਾਈਟ ਦੇ ਵਿੱਚ ਪ੍ਰਿੰਟ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ, ਮਹਿੰਦੀ ਤੇ ਬਲੈਕ ਦਾ ਕੰਬੋ ਬਣਿਆ ਹੋਇਆ, 2.5 ਮੀਟਰ ਦਾ, 2.5 ਦਾ ਪੀਸ ਹੈ ਜੀ ਇਹ। ਔਰ ਇਹ ਵੀ ਜਿਹੜਾ ਰਹੂਗਾ ਜੀ ਦੋ ਪੀਸਾਂ ਦੇ ਵਿੱਚ ਬਣੂਗਾ। ਇੱਕ ਹੈਗਾ ਜੀ ਇਹਦਾ 1.75 ਮੀਟਰ ਦਾ, ਇੱਕ ਹੈਗਾ 1.5 ਮੀਟਰ ਦਾ ਪੀਸ। ਜਿਵੇਂ ਫਰੰਟ 1.75 ਮੀਟਰ ਵਾਲੇ 'ਚ ਬਣਾ ਲਿਓ ਔਰ ਬੈਕ 1.5 ਮੀਟਰ ਵਾਲੇ 'ਚ ਬਣਾ ਲਿਓ, ਬਾਜੂ ਸਾਈਡ ਤੋਂ ਨਿਕਲਣਗੇ ਜੀ, 43 ਇੰਚ ਚੌੜਾ ਪਣਾ ਇਹ। ਇਸ ਤੋਂ ਬਾਅਦ ਬਲੈਕ ਕਲਰ ਆ ਗਿਆ ਜੀ, ਬਹੁਤ ਸੋਹਣਾ ਪ੍ਰਿੰਟ ਹੈ ਬਲੈਕ ਕਲਰ ਦੇ ਵੀ। ਇਹ ਵੀ ਪੀਸ ਤੁਹਾਨੂੰ ਤਿੰਨ ਪੀਸ, ਦੋ ਪੀਸ ਮਿਲ ਜਾਣਗੇ ਜੀ। ਇੱਕ ਮਿਲੂਗਾ ਤੁਹਾਨੂੰ 1.75 ਮੀਟਰ ਦਾ, ਇੱਕ 2 ਮੀਟਰ ਦਾ। ਤੁਸੀਂ ਆਰਾਮ ਨਾਲ ਇਹਦੇ ਵਿੱਚੋਂ ਵੀ ਆਪਦੀ ਜਿਹੜਾ ਸੂਟ ਹੈ ਕੰਪਲੀਟ ਬਣਾ ਸਕਦੇ ਹੋ, ਮਤਲਬ ਸ਼ਰਟ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਦੋ ਸ਼ਰਟਾਂ ਵੀ ਬਣਾ ਸਕਦੇ ਹੋ ਜੀ। ਇੱਕ 2 ਮੀਟਰ ਦਾ, ਇੱਕ 1.75 ਮੀਟਰ ਦਾ, ਆਰਾਮ ਨਾਲ ਦੋ ਸ਼ਰਟਾਂ ਵੀ ਕੱਢ ਸਕਦੇ ਹੋ ਜੀ। ਇਸ ਤੋਂ ਬਾਅਦ ਆ ਗਿਆ ਜੀ ਬਿਲਕੁਲ ਸੋਹਣਾ ਲੈਮਨ ਕਲਰ ਹੈ ਜੀ, ਬਹੁਤ ਹੀ ਸੋਹਣਾ ਲੈਮਨ ਜਿਹਾ ਸ਼ੇਡ ਆ ਗਿਆ। ਇਹਦੇ ਵਿੱਚ ਵੀ ਤੁਹਾਨੂੰ ਦੋ ਜਿਹੜੇ ਮਿਲ ਜਾਣਗੇ ਜੀ। ਸਾਰਾ ਜਿਹੜਾ ਸਟੱਫ ਰਹੂਗਾ ਓਸ਼ਨ ਕਾਟਨ ਰਹੂਗੀ, ਆਰਕੰਡੀ ਰਹੂਗੀ, DASS ਦੀ ਆਰਕੰਡੀ ਹੈ ਜੀ, ਕੱਟ ਪੀਸ ਦੇ ਵਿੱਚ ਲੈ ਕੇ ਆਏ ਆਪਾਂ। ਇਹਦੇ ਵਿੱਚ ਹੈਗਾ ਜੀ 2 ਮੀਟਰ, 1.5 ਮੀਟਰ, 1.5 ਮੀਟਰ, ਤਿੰਨ ਪੀਸ ਹੋਣਗੇ ਜੀ। ਤੁਸੀਂ 1.5 1.5 ਦੇ ਦੋ ਵੀ ਸਾਡੇ ਤੋਂ ਲੈ ਸਕਦੇ ਹੋ। ਔਰ ਇਹਦਾ ਪ੍ਰਾਈਸ ਰਹੂਗਾ ਜੀ ਆਪਣਾ ਜਿਵੇਂ ਤੁਸੀਂ ਡੇਢ ਡੇਢ ਦੀਆਂ ਦੋ ਸ਼ਰਟਾਂ ਬਣਾ, ਮਤਲਬ 1.5-1.5 ਮੀਟਰ ਦੀ ਸ਼ਰਟ ਬਣਾ ਸਕਦੇ ਹੋ, ਡੇਢ ਫਰੰਟ ਬੈਕ ਪੱਲਾ ਲਗਾ ਕੇ ਜੀ। ਵੈਸੇ ਵੀ ਆਪਾਂ ਕਮੀਜ਼ ਜੋੜ ਕੇ ਬਣਾਉਣੇ ਆ, ਦੇਖੋ ਹਨਾ, ਫਰੰਟ ਬੈਕ ਪੱਲਾ ਲਗਾ ਕੇ ਤੁਸੀਂ ਬਣਾ ਸਕਦੇ ਹੋ। ਇਹ ਦੋ ਦੀ ਤੀਸਰੀ ਸ਼ਰਟ ਵੀ ਬਣ ਸਕਦੀ ਹੈ, ਜਾਂ ਤੁਸੀਂ ਆਲ ਓਵਰ ਸੂਟ ਵੀ ਬਣਾਉਣਾ ਜੀ, ਆਰਕੰਡੀ ਦਾ ਆਲ ਓਵਰ ਸੂਟ ਵੀ ਬਣਾ ਸਕਦੇ ਹੋ ਸਟ੍ਰੇਟ ਬਾਟਮ ਨਾਲ, ਜਾਂ ਫਿਰ ਕੋਟ ਸੈੱਟ ਬਣਾਉਣਾ, ਕੋਟ ਸੈੱਟ ਵੀ ਬਣਾ ਸਕਦੇ ਹੋ ਜੀ। ਇਸ ਤੋਂ ਬਾਅਦ ਨੈਕਸਟ ਡਿਜ਼ਾਈਨ ਨੇ ਜਿਹੜੇ ਆਪਣੇ। ਨੈਕਸਟ ਹੈ ਜੀ ਬਹੁਤ ਸੋਹਣਾ ਸਕਾਈ ਬਲੂ ਕਲਰ, ਇਹਦੇ ਵਿੱਚੋਂ ਇੱਕ 2 ਦਾ ਤੇ ਇੱਕ 1.5 ਮੀਟਰ ਦਾ ਪੀਸ ਹੈ, ਆਰਾਮ ਨਾਲ ਸ਼ਰਟ ਬਣ ਕੇ ਰੈਡੀ ਹੋਊਗੀ ਜੀ। ਇਸ ਤੋਂ ਬਾਅਦ ਆਪਾਂ ਜੀ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਸ਼ਰਟ ਨਹੀਂ ਬਣਦੀ, ਅਸੀਂ ਉਰੋਂ ਬਣਾ ਕੇ ਵੀ ਦੇ ਸਕਦੇ ਹਾਂ ਜੀ। ਇਸ ਤੋਂ ਬਾਅਦ ਹੈਗਾ ਜੀ ਇਹ ਵਾਲਾ ਪ੍ਰਿੰਟ, ਜਿਓਮੈਟਰੀਕਲ ਪ੍ਰਿੰਟ ਆ ਗਿਆ ਜੀ। ਇਹਦੇ ਵਿੱਚੋਂ 2 ਮੀਟਰ ਤੇ ਮਤਲਬ ਮੀਟਰ ਦੇ ਅਕੋਰਡਿੰਗ ਇਹ ਲੱਗੂਗਾ ਜੀ। ਇੱਕ 2 ਮੀਟਰ ਦਾ ਪੀਸ ਹੈ, ਇੱਕ ਪੌਣੇ ਦਾ ਮੀਟਰ ਹੈ, ਪੌਣੇ ਮੀਟਰ ਦਾ, ਇੱਕ ਅੱਧੇ ਮੀਟਰ ਦਾ, ਐਦਾਂ ਪੀਸ ਨੇ ਜੀ ਇਹਦੇ ਵਿੱਚ। ਨੈਕਸਟ ਇਹਦੇ ਵਿੱਚ ਜਿਓਮੈਟਰੀਕਲ ਪ੍ਰਿੰਟ ਦੇ ਵਿੱਚ ਮੋਰ ਪੰਖੀਆ ਕਲਰ ਆ ਗਿਆ ਜੀ। ਇਹਦੇ ਵਿੱਚ ਹੈਗਾ ਜੀ ਦੋ, ਇੱਕ 1.5 ਮੀਟਰ ਦਾ, ਇੱਕ 1.75 ਮੀਟਰ ਦਾ। ਇਹ ਸ਼ਰਟ ਪੀਸ ਨੇ ਜੀ ਬਹੁਤ ਸੋਹਣੇ। ਇਹਦੇ ਵਿੱਚ ਜਿਹੜਾ ਹੈਗਾ ਸੀ ਜੀ ਇੱਕ 2 ਮੀਟਰ ਦਾ ਪੀਸ ਸੀਗਾ ਜੀ, ਇੱਕ 2 ਦਾ, ਇੱਕ ਪੌਣੇ ਮੀਟਰ ਦਾ। ਆਰਾਮ ਨਾਲ ਸ਼ਰਟ ਬਣ ਕੇ ਰੈਡੀ ਹੋਊਗੀ ਜੀ, ਕਿਉਂਕਿ ਵਿੱਚ ਲੈਸ ਪਾ ਕੇ ਆਪਾਂ ਸ਼ਰਟ ਬਣਾ ਸਕਦੇ ਹਾਂ। ਇਹ ਵੀ ਦੋ ਪੀਸਾਂ ਦੇ ਵਿੱਚ ਕੰਪਲੀਟ ਸ਼ਰਟ ਹੁੰਦੀ ਹੈ ਜੀ। ਇਹ ਹੈਗਾ ਜੀ 1.75 ਤੇ 1.5, 1.75 ਤੇ 1.5 ਮੀਟਰ ਦੀ ਹੈ ਜੀ, ਆਰਾਮ ਨਾਲ ਸ਼ਰਟ ਬਣੂਗੀ ਜੀ। ਇਹ ਹੈਗਾ 1.25 ਮੀਟਰ ਦੇ ਦੋ ਪੀਸ ਨੇ ਜੀ, ਮਸਟਰਡ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਆਰਾਮ ਨਾਲ ਸ਼ਰਟ ਬਣ ਕੇ ਰੈਡੀ ਹੋ ਜੂਗੀ, ਬੜਾ ਸੋਹਣਾ ਪ੍ਰਿੰਟ ਹੈ। ਦੇ ਸਵਾ ਮੀਟਰ ਦੇ ਦੋ ਪੀਸ ਸੀਗੇ ਜੀ, ਇੱਕ 25 25 ਦੇ। ਨੈਕਸਟ ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਜਿੱਦਾਂ ਦੇਖੋ ਪੇਂਟਿੰਗ ਕੀਤੀ ਵੀ ਹੁੰਦੀ ਹੈ। ਇਹ ਹੈਗਾ ਜੀ 1.75 ਤੇ ਮੀਟਰ ਦਾ ਪੀਸ ਹੈ, ਬਹੁਤ ਸੋਹਣਾ। ਨੈਕਸਟ ਹੈਗਾ ਜੀ ਆਫ ਵਾਈਟ ਦੇ, ਵਾਈਟ ਦੇ ਵਿੱਚ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਪੀਸ ਹੈ ਜੀ ਇਹ ਵਾਈਟ ਦੇ ਵਿੱਚ। ਇਹ ਹੈਗਾ ਜੀ ਆਪਣਾ 1.75 ਤੇ 1 ਮੀਟਰ ਹੈਗਾ ਜੀ, ਬਹੁਤ ਸੋਹਣਾ। ਇਹ ਵੀ ਜਿਹੜਾ ਫੈਬਰਿਕ ਤਾਂ ਕਮਾਲ ਦਾ ਹੀ ਹੈ, ਪਰ ਇਹਦਾ ਪ੍ਰਿੰਟਿੰਗ ਉਸ ਤੋਂ ਵੀ ਜ਼ਿਆਦਾ ਸੋਹਣੀ ਹੈ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਆਰਾਮ ਨਾਲ ਸ਼ਰਟ ਬਣਾ ਕੇ ਰੈਡੀ ਕਰ ਸਕਦੇ ਹੋ। ਇਹ ਰਹੂਗੀ ਜੀ 2.75, 2.75 ਮੀਟਰ ਦੀ ਸ਼ਰਟ ਰਹੂਗੀ ਜੀ, ਪੀਚ ਕਲਰ ਦੀ ਹੈ, ਪ੍ਰਿੰਟ ਬਹੁਤ ਸੋਹਣਾ ਹੈ ਜੀ ਇਹਦਾ, ਪੀਚ ਕਲਰ ਦਾ ਹੈ ਜੀ ਪ੍ਰੋਪਰ। ਜਿਹੜਾ ਇਹ ਵਾਲੀ ਜਿਹੜੀ ਹੈਗੀ ਹੈ ਜੀ ਆਰਕੰਡੀ ਸੁਪੀਰੀਅਰ ਕੁਆਲਿਟੀ ਦੀ ਹੈ ਜੀ, DASS ਤੋਂ ਉੱਪਰ ਕੋਈ ਵੀ ਬ੍ਰਾਂਡ ਨਹੀਂ ਹੈਗਾ। ਇਸ ਤੋਂ ਬਾਅਦ ਨੈਕਸਟ ਹੈਗਾ ਜੀ 4 ਮੀਟਰ ਦਾ ਪੀਸ ਹੈ, ਇਹਦੇ ਵਿੱਚ ਤੁਸੀਂ ਦੋ ਸ਼ਰਟਾਂ ਵੀ ਬਣਾ ਸਕਦੇ ਹੋ। 4 ਮੀਟਰ ਦਾ ਆਊਗਾ ਜੀ ਇਹ, ਦੋ ਸ਼ਰਟਾਂ ਲੈ ਲਓ ਜਾਂ ਫਿਰ 4 ਮੀਟਰ ਪੂਰਾ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਦੇ ਅਕੋਰਡਿੰਗ ਆਪਾਂ ਦੇ ਦਾਂਗੇ। 2.5 ਮੀਟਰ ਦਾ ਕੰਪਲੀਟ ਆਊਗਾ ਜੀ ਸ਼ਰਟ ਪੀਸ, ਬਹੁਤ ਸੋਹਣਾ ਕਲਰ ਹੈ ਜੀ, ਕਲਰ ਬਹੁਤ ਸੋਹਣਾ ਕੈਮਲ ਜੇ ਕਲਰ ਦਾ ਜੀ, ਉੱਤੇ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਆਊਗੀ। ਨੈਕਸਟ ਹੈਗਾ ਜੀ ਆਪਣਾ ਬਹੁਤ ਹੀ ਸੋਹਣਾ ਗ੍ਰੇ ਜੇ ਕਲਰ ਦੇ ਵਿੱਚ ਹੈਗਾ ਜੀ ਇਹ। ਇਹ ਹੈਗਾ ਜੀ ਡੇਢ ਡੇਢ ਦੇ ਦੋ ਪੀਸ ਨੇ ਫਰੰਟ ਬੈਕ ਲਗਾ ਕੇ। ਤੀਸਰਾ ਪੀਸ ਹੈਗਾ ਜੀ ਇਹਦਾ 1.75 ਮੀਟਰ ਦਾ, ਤਿੰਨ ਪੀਸਾਂ ਦੇ ਵਿੱਚ ਤਿੰਨ ਪੀਸ ਨੇ ਜੀ ਇਹ। ਤੁਸੀਂ ਇਹ 'ਚੋਂ ਦੋ ਪੀਸ ਵੀ ਲੈ ਸਕਦੇ ਹੋ, ਕੋਈ ਇਸ਼ੂ ਵਾਲੀ ਗੱਲ ਨਹੀਂ ਹੈਗੀ। ਨੈਕਸਟ ਹੈਗਾ ਜੀ ਲੈਮਨ, ਬਹੁਤ ਹੀ ਸੋਹਣਾ ਲੈਮਨ, 2-2 ਮੀਟਰ ਦੇ ਦੋ ਪੀਸ ਨੇ ਜੀ। ਅਗਰ ਤੁਹਾਡਾ ਦੋ 'ਚ ਬਣਦਾ, ਦੋ 'ਚ ਬਣਾ ਸਕਦੇ ਹੋ। ਬਾਕੀ ਜੀ ਆਪਾਂ ਜਿਵੇਂ ਤੁਸੀਂ ਅਗਰ ਤੁਹਾਨੂੰ ਪਸੰਦ ਆਉਂਦਾ ਜੀ, ਇਹਨਾਂ ਵਿੱਚੋਂ ਆਪਾਂ ਵੇਖ ਲਾਂਗੇ। ਜਿਵੇਂ ਹੁਣ ਇਹ ਵਾਲਾ ਸ਼ਰਟ ਹੈ ਜੀ, 1.75 ਤੇ ਅੱਧਾ ਮੀਟਰ ਹੈ ਜੀ, ਇਹਦੇ ਨਾਲ ਦਾ ਆਪਣੇ ਕੋਲੇ ਜਿਵੇਂ ਜੀ ਇਹ ਆਪਣੇ ਕੋਲੇ 1.75 2 ਮੀਟਰ ਦੇ ਦੋ ਪੀਸ ਹੈ, ਇੱਕ 1.5 ਦਾ, ਇੱਕ ਅੱਧੇ ਮੀਟਰ ਦਾ, ਹਨਾ। ਇੰਨਾ ਮਤਲਬ ਕੱਪੜਾ ਹੈ ਜੀ, ਇਹਦੇ ਵਿੱਚ ਤੁਸੀਂ ਆਰਾਮ ਨਾਲ ਦੋ ਸ਼ਰਟਾਂ ਬਣਾ ਕੇ ਰੈਡੀ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਨਹੀਂ ਵੀ ਬਣਾ ਸਕਦੇ, ਸਾਨੂੰ ਵੀ ਨਾਪ ਆਪਣਾ ਮੇਅਰਮੈਂਟ ਸੈਂਡ ਕਰ ਸਕਦੇ ਹੋ, ਅਸੀਂ ਵੀ ਬਣਾ ਕੇ ਦੇ ਸਕਦੇ ਹਾਂ। ਜੇ ਤੁਸੀਂ ਬਣਾ ਸਕਦੇ ਹੋ ਤਾਂ ਮਤਲਬ ਫਰੰਟ ਬੈਕ ਪੱਲਾ ਅਲੱਗ-ਅਲੱਗ ਲਗਾ ਕੇ ਜੀ ਆਰਾਮ ਨਾਲ ਸ਼ਰਟਾਂ ਬਣਨਗੀਆਂ। ਇਸ ਤੋਂ ਬਾਅਦ ਆ ਗਿਆ ਜੀ ਗ੍ਰੇ ਕਲਰ, ਬਹੁਤ ਹੀ ਸੋਹਣਾ। ਇਹ ਹੈਗਾ ਜੀ ਆਪਣੇ ਕੋਲੇ ਤਿੰਨ ਪੀਸ, 1.5 1.5 ਮੀਟਰ ਦੇ ਦੋ ਤੇ ਇੱਕ 1 ਮੀਟਰ ਦਾ ਪੀਸ ਹੈ ਜੀ, ਇਹ ਵੀ ਬਹੁਤ ਸੋਹਣਾ ਹੈ। ਨੈਕਸਟ ਹੈਗਾ ਜੀ ਆਪਣੇ ਕੋਲੇ ਪਰਪਲ, ਇਹ 3 ਮੀਟਰ ਆਏਗਾ ਜੀ, ਬਹੁਤ ਹੀ ਸੋਹਣਾ ਕਲਰ ਹੈ ਜੀ, ਪਰਪਲ 3 ਮੀਟਰ ਆਏਗਾ ਜੀ ਇਹ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਲਾਈਟ ਜਿਹਾ ਸ਼ੇਡ ਹੈ ਜੀ, ਬਹੁਤ ਹੀ ਸੋਹਣਾ ਜਿਹੜਾ ਇਹਦਾ ਬੇਸ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ, ਬੇਜ ਜਿਹਾ ਹੀ ਕਲਰ ਹੈ ਬੇਸ ਦਾ। ਪ੍ਰਿੰਟਿੰਗ ਜਮੈਟਰੀਕਲ ਪ੍ਰਿੰਟਿੰਗ ਹੈ ਜੀ, ਵਿੱਚ ਥੋੜ੍ਹਾ ਥੋੜ੍ਹਾ ਫਲਾਰ ਦਿੱਤਾ ਹੋਇਆ, ਵਿੱਚ ਹੀ ਨਿੱਕੇ ਨਿੱਕੇ ਜਿਹੜੇ ਪ੍ਰਿੰਟ ਦਿੱਤੇ ਹੋਏ। ਇਹ 'ਚ 2.5 ਤੇ 1 ਮੀਟਰ, 3 ਮੀਟਰ ਹੈ ਜੀ ਸਟੱਫ ਇਹ, ਤੁਸੀਂ 2.5 ਮੀਟਰ ਵੀ ਲੈ ਸਕਦੇ ਹੋ, 3 ਵੀ ਲੈ ਸਕਦੇ ਹੋ। ਨੈਕਸਟ ਹੈ ਜੀ 2 ਮੀਟਰ ਦਾ ਸ਼ਰਟ ਪੀਸ ਹੈ, ਬਹੁਤ ਸੋਹਣਾ। ਹੁਣ ਇਹ ਵਾਲੀ ਕੱਟ ਰਹੂਗੀ ਆਪਣੀ ਤਕਰੀਬਨ 2-2 ਦੀ ਰਹੂਗੀ। ਜਿਵੇਂ ਇਹ 2 ਮੀਟਰ ਹੈ ਜੀ, ਇਹਦੇ ਨਾਲ ਦੇ ਪੀਸ ਉਧਰ ਵੀ ਚਲੇ ਗਏ, 2.5 ਦੇ, 2 ਦੇ, 1.5 ਦੇ, 1 ਦੇ, ਸਾਰੇ ਤਰ੍ਹਾਂ ਦੇ ਪੀਸ ਸੀ ਇਹਦੇ ਨਾਲ ਦੇ। ਜਿੰਨਾ ਵੀ ਮਰਜ਼ੀ ਤੁਸੀਂ ਪੰਜ ਚਾਰ ਸ਼ਰਟਾਂ ਦਾ ਆਰਾਮ ਨਾਲ ਇਹ ਕੱਪੜਾ ਹੈਗਾ ਜੀ ਆਪਣੇ ਕੋਲ ਅਗਰ ਤੁਸੀਂ ਲੈਣਾ। ਇਸ ਤੋਂ ਬਾਅਦ ਹੈਗਾ ਜੀ ਲੈਮਨ ਯੈਲੋ ਜਿਹਾ ਸ਼ੇਡ ਹੈ, ਬਹੁਤ ਸੋਹਣਾ, ਪ੍ਰਿੰਟਿੰਗ ਉਸ ਤੋਂ ਵੀ ਜ਼ਿਆਦਾ ਸੋਹਣੀ ਹੈ। 2 ਮੀਟਰ ਦਾ ਸਟੱਫ ਆਉਣਾ ਹੈ ਜੀ, ਇਹ 2 ਮੀਟਰ ਕੱਪੜਾ ਆਉਣਾ। ਇਸ ਤੋਂ ਬਾਅਦ ਹੈਗਾ ਜੀ ਇਹ 1.5, 1, 1.75 ਮੀਟਰ ਹੈ ਜੀ, ਜਿਨ੍ਹਾਂ ਦਾ ਮੋੜ ਕੇ ਬੰਦ ਹੈ ਜੀ। 43 ਇੰਚ ਚੌੜਾ ਪਣਾ ਹੈ ਜੀ ਇਹਦਾ, 43 ਇੰਚ, 19 ਤੇ 20 ਘੇਰੇ ਵਾਲੇ ਦਾ ਜੀ ਆਰਾਮ ਨਾਲ ਸੂਟ ਬਣਨਾ। 19 20 ਹਿੱਪ ਘੇਰੇ ਵਾਲੇ ਦਾ ਜੀ ਆਰਾਮ ਨਾਲ ਸੂਟ ਬਣਨਾ। ਇਸ ਤੋਂ ਜ਼ਿਆਦਾ ਵਾਲਿਆਂ ਨੇ ਬਣਾਉਣਾ ਤਾਂ ਆਪਣਾ ਫਿਨਿਸ਼ਿੰਗ ਪੱਟੀ ਦੇ ਕੇ ਤੁਸੀਂ ਸੂਟ ਬਣਾ ਸਕਦੇ ਹੋ। ਇਹ ਹੈਗਾ ਜੀ 2 ਮੀਟਰ ਦਾ, ਬਹੁਤ ਹੀ ਸੋਹਣਾ ਆਫ ਵਾਈਟ ਕਲਰ ਦਾ ਜੀ, 2 ਮੀਟਰ ਦਾ। ਇਸ ਤੋਂ ਬਾਅਦ ਆ ਗਿਆ ਜੀ ਪੇਂਟਿੰਗ ਜੀ ਵਾਲਾ ਆ ਗਿਆ, ਬਹੁਤ ਹੀ ਸੋਹਣਾ। ਇਹ ਹੈਗਾ ਜੀ 1.5 ਤੇ ਅੱਧਾ ਮੀਟਰ, ਇਹ 1.5 ਤੇ ਅੱਧਾ ਮੀਟਰ ਹੈ ਜੀ, ਬਹੁਤ ਸੋਹਣਾ ਹੈ, 1.5 ਤੇ ਅੱਧਾ ਮੀਟਰ। ਇਸ ਤੋਂ ਬਾਅਦ ਆ ਗਿਆ ਜੀ ਜਮੈਟਰੀਕਲ ਪ੍ਰਿੰਟ ਆ ਗਿਆ ਜੀ, ਇਹ ਹੈਗਾ ਆਪਣਾ 1.75 ਮੀਟਰ ਜੀ ਤੇ ਅੱਧਾ ਮੀਟਰ, 1.75 ਤੇ ਅੱਧਾ ਮੀਟਰ ਹੈ। ਮਤਲਬ ਅੱਧਾ ਮੀਟਰ ਕਹਿਣ ਦਾ ਮਤਲਬ ਇਹ ਹੈ ਜੀ, ਅੱਧਾ ਮੀਟਰ ਤੁਹਾਨੂੰ ਫ੍ਰੀ ਹੀ ਦੇ ਦਾਂਗੇ, ਜਿਹੜਾ 1.75 ਮੀਟਰ ਦੇ ਨਾਲ ਅੱਧੇ ਦਾ ਪੀਸ ਦੇਵਾਂਗੇ ਨਾ, ਉਹ ਫ੍ਰੀ ਦੇਵਾਂਗੇ। ਹੋਰ ਨਾ ਜੀ ਕਰਿਓ ਵੀ ਜਿਵੇਂ ਤੁਸੀਂ ਕਹੋਗੇ ਵੀ ਮੈਂ ਆਪਣਾ 3 ਵਾਲੇ ਦਾ ਅੱਧਾ ਮੀਟਰ ਫ੍ਰੀ ਕਰਦਾ, ਉਵੇਂ ਨਹੀਂ ਜੀ। ਜਿਹੜਾ 1.75 ਨਾਲ ਅੱਧੇ ਦਾ ਪੀਸ ਆਊਗਾ, ਸਿਰਫ ਛੋਟਾ ਜਿਹਾ ਦੋ ਗਿੱਠਾਂ ਦਾ ਹੀ ਪੀਸ ਹੈ, ਉਹ ਤੁਹਾਨੂੰ ਐਦਾਂ ਹੀ ਦੇ ਦਾਂਗੇ ਜੀ ਆਪਾਂ। ਇਹ ਹੈਗਾ ਜੀ 2 ਮੀਟਰ ਦਾ ਸ਼ਰਟ ਪੀਸ, ਬਹੁਤ ਹੀ ਸੋਹਣਾ ਕਲਰ ਹੈ ਜੀ, ਬੜਾ ਪਿਆਰਾ ਕਲਰ ਹੈ, ਸ਼ੇਡ ਚੈੱਕ ਕਰੋ, ਬਹੁਤ ਹੀ ਸੋਹਣਾ ਸ਼ੇਡ ਹੈ ਜੀ। ਸਾਰਾ ਰਹੂਗਾ ਆਪਣਾ DASS ਦਾ ਜੀ, ਆਰਕੰਡੀ DASS ਦੀ, ਸਾਰਾ ਆਪਣਾ ਜਿਹੜਾ ਸਟੈਂਪਿੰਗ ਲੱਗੀ ਹੋਈ ਹੈ ਜੀ, 100% ਜਿਹੜੀ ਆਰਕੰਡੀ ਹੈ DASS ਦੀ। ਜਿਵੇਂ ਹੁਣ ਇਹ 2 ਮੀਟਰ ਦਾ ਪੀਸ ਹੈ ਜੀ, ਇਹਦੇ ਨਾਲ ਦਾ ਆਪਣਾ 2 ਮੀਟਰ ਦਾ ਛੱਡਿਓ, ਇਹਦੇ ਨਾਲ ਦਾ 1.75 ਮੀਟਰ ਦਾ ਆ ਸੀ ਜੀ। ਵੱਡਾ ਵਧੀਆ ਸ਼ਰਟ ਬਣ ਕੇ ਰੈਡੀ ਹੋਊਗੀ ਜੀ, 1.75, ਅੱਧਾ ਮੀਟਰ ਫ੍ਰੀ ਆਊਗਾ ਇਹਦੇ ਨਾਲ ਤੇ 2 ਮੀਟਰ ਇਹ ਹੈ ਜੀ। ਆਰਾਮ ਨਾਲ ਸ਼ਰਟ ਬਣ ਕੇ ਰੈਡੀ ਹੋਊਗੀ ਜੀ, 4, 3.75 ਮੀਟਰ ਹੈ ਜੀ ਇਹ, ਦੋ ਸ਼ਰਟਾਂ ਵੀ ਬਣਾ ਸਕਦੇ ਹੋ। 19-20 ਘੇਰੇ ਵਾਲੇ ਦਾ ਤਾਂ ਜੀ ਆਰਾਮ ਨਾਲ 1.5 ਮੀਟਰ 'ਚ ਸ਼ਰਟ ਬਣ ਜਾਣੀ ਹੈ।
ਇਹ ਵੀ 2 ਮੀਟਰ ਹੈ ਜੀ, ਕਿਉਂਕਿ ਅੱਜ ਮੈਂ ਆਫਲਾਈਨ ਵੀ ਜਿਹੜਾ ਸੇਲ ਕੀਤਾ ਜੀ, 19 20 ਘੇਰੇ ਵਾਲੇ ਦਾ ਆਰਾਮ ਨਾਲ ਜਿਹੜਾ ਨਿਕਲੀ ਜਾਂਦਾ ਜੀ। ਆਪਣਾ 43 ਇੰਚ ਚੌੜਾ ਪਣਾ ਹੈ ਜੀ, 19 ਤੇ 20 ਘੇਰੇ ਵਾਲੇ ਆਰਾਮ ਨਾਲ ਲੈ ਕੇ ਜਾਈ ਜਾਂਦੇ ਆ ਜੀ, ਹਨਾ। ਇਸ ਤੋਂ ਬਾਅਦ ਫਿਰ ਤੋਂ 2 ਮੀਟਰ ਆ ਗਿਆ ਜੀ, 2 ਮੀਟਰ ਬਹੁਤ ਸੋਹਣਾ ਜੀ। ਨੈਕਸਟ ਹੈਗਾ ਗ੍ਰੀਨ ਕਲਰ, ਇਹ ਵੀ 2 ਮੀਟਰ ਆ ਗਿਆ ਜੀ, 2 ਮੀਟਰ ਦਾ ਗ੍ਰੀਨ ਕਲਰ 2 ਮੀਟਰ। ਇਸ ਤੋਂ ਬਾਅਦ ਹੈਗਾ ਜੀ ਵਾਈਟ ਕਲਰ, ਮਹਿੰਦੀ ਆਫ ਵਾਈਟ ਹੈ, ਮਹਿੰਦੀ ਕਲਰ ਦਾ ਇਹਦੇ ਵਿੱਚ ਪ੍ਰਿੰਟਿੰਗ ਹੈ ਜੀ, ਮਹਿੰਦੀ ਕਲਰ ਦੀ, ਇਹ ਵੀ ਰਹੂਗਾ ਜੀ 2 ਮੀਟਰ ਦਾ। ਇਸ ਤੋਂ ਬਾਅਦ ਆਪਣੇ ਕੋਲੇ ਆਣਗੇ ਜੀ ਕੱਟ ਸਾਰੀ ਆਊਗੀ 1.5 ਤੋਂ 1.75 ਦੀ। ਨੈਕਸਟ ਪ੍ਰਿੰਟਿੰਗ ਚੈੱਕ ਕਰੋ ਜੀ, ਇਹ ਆਊਗਾ ਸਾਰਾ 1.5 ਤੇ 1.75 ਦੀ ਕੱਟ ਆਊਗੀ ਜੀ। ਜਿਹੜੇ ਪਤਲੇ ਸਰੀਰ ਦੇ ਨੇ ਉਹ 1.5 ਤੋਂ 1.75 ਕੱਟ ਦੇ ਵਿੱਚ ਬਣਾ ਸਕਦੇ ਨੇ, 1.5 ਮੀਟਰ ਆਊਗਾ ਜੀ। ਇਸ ਤੋਂ ਬਾਅਦ ਆ ਗਿਆ ਫਰੋਜ਼ੀ ਕਲਰ, ਬਹੁਤ ਹੀ ਸੋਹਣਾ ਫਰੋਜ਼ੀ ਕਲਰ, 1.5 ਮੀਟਰ ਆਊਗਾ ਜੀ, ਇਹ ਵੀ 1.5 ਮੀਟਰ ਦਾ ਪੀਸ ਰਹਿਣ ਵਾਲਾ। ਇਸ ਤੋਂ ਬਾਅਦ ਆਊਗਾ ਜੀ 1.75 ਮੀਟਰ ਦਾ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ, 1.75 ਮੀਟਰ ਦਾ ਪੀਸ ਬਹੁਤ ਸੋਹਣਾ ਹੈ ਜੀ, 1.75 ਮੀਟਰ ਦਾ। ਇਸ ਤੋਂ ਬਾਅਦ ਇਹ ਮੀਟਰ ਮੀਟਰ ਦੇ ਪੀਸ ਹੈ ਜੀ, ਜਿਨ੍ਹਾਂ ਦੀ ਲੈਂਥ ਘੱਟ ਹੈ ਜੀ ਉਹ ਮੀਟਰ ਮੀਟਰ 'ਚ ਵੀ ਬਣਾ ਸਕਦੇ ਆ, ਫਰੰਟ ਬੈਕ ਪੱਲਾ ਲਗਾ ਕੇ। ਨੈਕਸਟ ਆਊਗਾ ਜੀ 1.5 ਮੀਟਰ ਦਾ, ਬਹੁਤ ਸੋਹਣਾ ਪਰਪਲ ਕਲਰ ਦਾ ਜਿਹੜਾ ਪ੍ਰਿੰਟਿੰਗ ਰਹੂਗੀ, 1.5 ਮੀਟਰ ਦਾ ਪੀਸ ਆਉਣਾ। ਇਸ ਤੋਂ ਬਾਅਦ ਆ ਗਿਆ ਜੀ 1.75, 1.75 ਮੀਟਰ ਦਾ ਜੀ। ਇਹ ਸ਼ਰਟ ਚੈੱਕ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਪ੍ਰਿੰਟ ਸਾਰਿਆਂ ਦੀ ਖੈਰ ਇਹਦੇ DASS ਦੇ ਜੀ ਪ੍ਰਿੰਟ ਸਾਰਿਆਂ ਦੀ ਬਹੁਤ ਅੱਛੇ ਹੈ। ਇਹ ਵੀ ਹੈਗਾ 1.75 ਮੀਟਰ ਦਾ ਜੀ ਤੇ 1.75 ਮੀਟਰ ਦਾ ਇਹ ਹੈ ਜੀ। ਇਹ ਕੰਪਲੀਟ ਸ਼ਰਟ ਬਣਦੀ ਹੈ ਜੀ, ਅਗਰ ਤੁਸੀਂ ਸ਼ਰਟ ਲੈਣੇ ਦੋਨੇ ਪੌਣੇ ਪੌਣੇ 2 ਮੀਟਰ ਦੇ, 1.75 2 ਮੀਟਰ ਦੇ ਜਿਹੜੇ ਪੀਸ ਰਹਿਣਗੇ ਜੀ, ਇਹ ਦੋ ਪੀਸ 1.75 2 ਮੀਟਰ ਦੇ। ਪ੍ਰਿੰਟਿੰਗ ਚੈੱਕ ਕਰੋ, ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ ਇਹਨਾਂ ਦਾ, ਬਹੁਤ ਸੋਹਣੀ ਪ੍ਰਿੰਟਿੰਗ ਹੁੰਦੀ ਹੈ ਜੀ DASS ਦੀ। ਨੈਕਸਟ ਹੈਗਾ ਜੀ ਯੈਲੋ ਕਲਰ, 1.5 ਮੀਟਰ ਦਾ ਪੀਸ ਰਹਿਣ ਵਾਲਾ ਯੈਲੋ ਕਲਰ। ਇਸ ਤੋਂ ਬਾਅਦ ਹੈਗਾ ਜੀ ਬਹੁਤ ਹੀ ਲਾਈਟ ਪਰਪਲ ਜਿਹਾ ਸ਼ੇਡ ਹੈ ਜੀ, 1.75 ਮੀਟਰ। ਨੈਕਸਟ ਹੈਗਾ ਬਲੈਕ ਕਲਰ ਦੇ ਵਿੱਚ ਜੀ, ਇਹ ਵੀ 1.75 ਮੀਟਰ ਮਿਲ ਜਾਣਾ, ਬਹੁਤ ਸੋਹਣਾ ਬਲੈਕ ਕਲਰ। ਰਸਟ ਕਲਰ ਜੀ 1 ਮੀਟਰ। ਆਫ ਵਾਈਟ ਜੀ, ਬਲੈਕ ਕਲਰ ਦੀਆਂ ਅੰਬੀਆਂ ਜੇ ਬਣੀਆਂ ਹੋਈਆਂ, 1.5 ਮੀਟਰ ਦਾ ਪੀਸ ਹੈ। ਪਿੰਕ ਹੈ ਜੀ, ਪਿੰਕ ਦੇ ਵਿੱਚ ਮਜੈਂਟਾ ਅੰਬੀਆਂ, 1 ਮੀਟਰ ਦਾ ਪੀਸ ਰਹਿਣ ਵਾਲਾ। ਇਹ ਹੈਗਾ ਜੀ 1.5 ਮੀਟਰ ਦਾ ਪੀਸ। ਇਹਦੇ ਵਿੱਚ ਆਪਣੇ ਕੋਲੇ 2 ਮੀਟਰ ਦਾ ਵੀ ਹੈਗਾ ਸੀਗਾ, ਉਹ ਹੈਗਾ ਸੀ ਪਿੰਕ ਕਲਰ ਦਾ, 1.5 ਮੀਟਰ ਦਾ ਜੀ, ਸੇਮ ਪ੍ਰਿੰਟ ਦਾ। ਲੈਮਨ ਕਲਰ ਆ ਗਿਆ ਜੀ, ਬਹੁਤ ਸੋਹਣਾ, 1.5 ਮੀਟਰ ਦਾ ਪੀਸ ਹੈ, ਬੜਾ ਸੋਹਣਾ। ਇਹ ਵੀ ਪ੍ਰਿੰਟਿੰਗ ਚੈੱਕ ਕਰੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, 1.5 ਮੀਟਰ ਦਾ ਪੀਸ ਹੈ ਜੀ, ਬਹੁਤ ਹੀ ਸੋਹਣਾ। ਨੈਕਸਟ ਹੈ ਜੀ 1.5 ਮੀਟਰ ਦਾ ਬਲੈਕ ਕਲਰ, ਬਹੁਤ ਹੀ ਸੋਹਣਾ, 1.5 ਮੀਟਰ, ਪ੍ਰਿੰਟਿੰਗ ਬਹੁਤ ਸੋਹਣੀ ਹੈ, 1.5 ਮੀਟਰ ਦਾ ਪੀਸ ਰਹਿਣ ਵਾਲਾ। ਇਸ ਤੋਂ ਬਾਅਦ ਇਹ ਵਾਲਾ ਪ੍ਰਿੰਟ ਰਹਿਣ ਵਾਲਾ ਜੀ, ਇਹ ਵੀ 1.5 ਮੀਟਰ ਦਾ। ਇਹਦੇ ਵਿੱਚ ਆਪਣੇ ਕੋਲੇ ਵੱਡਾ ਵੀ ਹੈਗਾ ਜੀ, ਇੱਕ ਵੱਡਾ ਪੀਸ ਵੀ ਤੁਹਾਨੂੰ ਮਿਲ ਜੂਗਾ ਅਗਰ ਤੁਸੀਂ ਜ਼ਿਆਦਾ ਲੈਣਾ ਚਾਹੁੰਦੇ ਹੋ। ਸੇਮ ਦੇ ਵਿੱਚ 3 ਮੀਟਰ ਦਾ ਵੀ ਹੈ ਤੇ 1.5 ਮੀਟਰ ਦਾ, 4.5 ਮੀਟਰ ਕੰਪਲੀਟ ਹੋ ਜੂਗਾ ਜੀ ਇਹ। ਇਸ ਤੋਂ ਬਾਅਦ ਹੈਗਾ ਜੀ ਪੀਚ ਕਲਰ, 1.25, 1.25 ਮੀਟਰ ਦਾ ਜੀ, ਇੱਕ ਹੈਗਾ 1.75 ਮੀਟਰ ਦਾ। ਬਹੁਤ ਹੀ ਸੋਹਣੇ ਕੱਟ ਪੀਸ ਨੇ ਜੀ ਇਹ। ਪ੍ਰਾਈਸ ਰਹੂਗਾ 150 ਰੁਪਏ ਪਰ ਮੀਟਰ ਦਾ ਜੀ, 150 ਰੁਪਏ ਪਰ ਮੀਟਰ। ਜਿਨ੍ਹਾਂ ਦਾ 1.5 ਮੀਟਰ 'ਚ ਸ਼ਰਟ ਬਣਦੀ ਹੈ ਜੀ, 19 20 ਘੇਰੇ ਵਾਲਿਆਂ ਦਾ ਬਹੁਤ ਆਰਾਮ ਨਾਲ ਬਹੁਤ ਹੀ ਸੋਹਣਾ ਬਣੂਗਾ ਜੀ। ਤੁਹਾਨੂੰ 1.5 ਜਾਂ 2 ਮੀਟਰ ਵਾਲੇ ਪੀਸ ਜਿਨ੍ਹਾਂ ਦੇ ਬਣਦੇ ਨੇ ਜੀ, ਮੰਨ ਲਓ 150 ਰੁਪਏ ਦੀ ਸ਼ਰਟ ਹੋ ਗਈ ਜੀ, 225 ਰੁਪਏ ਦੇ ਵਿੱਚ ਤੁਹਾਡੀ ਸ਼ਰਟ ਬਣ ਜੂਗੀ ਜੀ। ਜਿਨ੍ਹਾਂ ਦੇ 2 ਮੀਟਰ ਦੇ 1.5 ਮੀਟਰ ਦੇ ਵਿੱਚ ਬਣਦੀ ਹੈ, 225 ਦੀ ਕੰਪਲੀਟ ਸ਼ਰਟ ਬਣ ਸਕਦੀ ਹੈ ਜੀ, ਬਹੁਤ ਹੀ ਸੋਹਣੀ। ਔਰ ਆਪਣੇ ਕੋਲੇ ਜਿੰਨਾ ਕੁ ਬਾਕੀ ਇਹ ਜਿਹੜੇ ਪੀਸ ਨੇ ਜੀ, ਇਹਨਾਂ ਦੇ ਤੁਸੀਂ ਟੌਪ, ਕੁੜਤੇ, ਸ਼ਾਰਟ ਕੁੜਤੇ, ਜਿਵੇਂ ਅੱਜ ਕੱਲ੍ਹ ਕਾਫੀ ਟ੍ਰੈਂਡ 'ਚ ਵਿੱਚ ਹੈ ਜੀ ਸ਼ਾਰਟ ਕੁੜਤੀਆਂ, ਸ਼ਾਰਟ ਕੁੜਤੇ ਵੀ ਤੁਸੀਂ ਬਣਾ ਸਕਦੇ ਹੋ। ਤੇ ਇਹਨਾਂ ਨਾਲ ਆਪਾਂ ਜਿਹੜੀਆਂ ਤੁਹਾਨੂੰ ਬਾਟਮ ਵੀ ਜਿਹੜੀਆਂ ਤਕਰੀਬਨ ਜਿੰਨੇ ਕੁ ਕਲਰ ਆਪਣੇ ਕੋਲੇ ਹੈਗੇ ਆ ਜੀ ਮਿਲਾ ਕੇ ਦੇਵਾਂਗੇ। ਬਾਕੀ ਜੇ ਆਪਣੇ ਕੋਲ ਇਹ ਬਾਟਮਸ ਵੀ ਰਹਿ ਗਈਆਂ, ਸਿਰਫ ਤਿੰਨ ਰਹਿ ਗਈਆਂ ਜੀ। ਆਪਾਂ ਆਫਲਾਈਨ ਹੀ ਸੇਲ ਕੀਤੀਆਂ, ਜ਼ਿਆਦਾਤਰ ਆਪਾਂ ਵੀਡੀਓ ਦੇ ਵਿੱਚ ਨਹੀਂ ਪਾਈਆਂ ਜੀ ਕੁਛ ਕੁ ਕਾਰਨਾਂ ਕਰਕੇ। ਜਿਹੜੀਆਂ ਇਹ ਬਾਟਮ ਸੀਗੀਆਂ, ਇਹਨਾਂ ਦਾ ਪ੍ਰਾਈਸ ਹੈਗਾ ਜੀ 850 ਰੁਪਏ, 850 ਰੁਪਏ ਪਰ ਬਾਟਮ। ਅਗਰ ਤੁਸੀਂ ਕਿਸੇ ਵੀ ਕੱਟ ਪੀਸ ਨਾਲ ਜਿਵੇਂ ਇਹ ਬਾਟਮ ਲੈਣਾ ਚਾਹੁੰਦੇ ਹੋ, ਜਿਵੇਂ ਇਹਨਾਂ ਨਾਲ ਦੇਖੋ ਵਾਈਟ ਬਹੁਤ ਹੀ ਸੋਹਣੀ ਜਿਵੇਂ ਵਾਈਟ ਬਾਟਮ ਲੱਗ ਰਹੀ ਹੈ, ਵਾਈਟ ਬਾਟਮ ਨਾਲ ਸੋਹਣਾ ਲੱਗਦਾ ਜੀ। ਕੋਈ ਵੀ ਤੁਸੀਂ ਵਾਈਟ ਨਾਲ ਪੇਅਰ ਅਪ ਕਰੋਗੇ ਜੀ, ਸੋਹਣੀ ਸ਼ਰਟ ਬਣ ਕੇ ਰੈਡੀ ਹੋਊਗੀ। ਜਿਵੇਂ ਆਫ ਵਾਈਟ ਦੇ ਵਿੱਚ ਵੀ ਆਪਣੇ ਕੋਲੇ ਕੋਰਾ ਦੀਆਂ ਬਾਟਮਾਂ ਜਿਹੜੀਆਂ ਪਹਿਲਾਂ ਆਈਆਂ ਸੀ ਜੀ, ਦੁਬਾਰਾ ਨਵੇਂ ਡਿਜ਼ਾਈਨਾਂ ਦੇ ਵਿੱਚ ਆ ਗਈਆਂ ਨੇ। ਇਹ ਹੈਗੀ ਹੈ ਜੀ 500 ਰੁਪਏ ਦੀ ਇੱਕ ਬਾਟਮ। ਇਹ ਕੋਰਾ ਕਾਟਨ ਦੀ ਬਾਟਮ ਹੈ ਜੀ, ਧੋ ਕੇ ਹੋਰ ਗਫ ਹੋ ਜਾਣੀ ਹੈ। 500 ਰੁਪਏ ਦੀ ਇੱਕ ਬਾਟਮ ਆਣੀ ਹੈ ਜੀ। ਇਹ 2.5 ਮੀਟਰ ਦੀ ਬਾਟਮ ਮਿਲੂਗੀ ਜੀ ਤੁਹਾਨੂੰ ਇਹ 2.5 ਮੀਟਰ ਦੀ। ਔਰ ਇਹ ਮਿਲੂਗੀ ਜੀ ਜਿਹੜੀ ਇਹਦੀ ਲੈਂਥ 2.5 ਮੀਟਰ ਦੀ ਬਾਟਮ ਆਊਗੀ ਜੀ ਇਹ ਵੀ, ਕਿਉਂਕਿ ਇਹਦੀ ਕਟਿੰਗ 2.5 ਦੀ ਹੋਈ ਹੋਈ ਹੈ। ਸਿਰਫ ਇਹ ਤਿੰਨ ਬਾਟਮਸ ਹੀ ਆਪਣੇ ਕੋਲੇ ਰਹਿ ਗਈਆਂ ਜੀ, ਆਪਾਂ ਆਫਲਾਈਨ ਹੀ ਇਹ ਸੇਲ ਕੀਤੀਆਂ ਨੇ, ਆਨਲਾਈਨ ਸਿਰਫ ਅੱਜ ਮੈਂ ਤੁਹਾਨੂੰ ਪਾ ਰਹੀ ਹਾਂ। ਉਹ ਵੀ ਮੈਨੂੰ ਕਈ ਮਤਲਬ ਜਿਹੜੀਆਂ ਸੀਗੀਆਂ ਭੈਣਾਂ ਮੈਨੂੰ ਵੀਡੀਓ ਫੋਟੋ ਭੇਜ ਰਹੀਆਂ ਸੀ ਵੀ ਇੱਦਾਂ ਦੀਆਂ ਬਾਟਮਸ ਲੈ ਕੇ ਆਓ, ਉਹਨਾਂ ਲਈ ਪਾ ਰਹੇ ਹਾਂ ਜੀ ਆਪਾਂ, ਜਿਨ੍ਹਾਂ ਨੂੰ ਨੀਡ ਹੈ ਉਹ ਲੈ ਸਕਦਾ। 850 ਰੁਪਏ ਦੀ ਇਹ ਇੱਕ ਬਾਟਮ ਆਉਣੀ ਹੈ ਜੀ, ਇਹਦਾ ਪ੍ਰਾਈਸ 850 ਰੁਪਏ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਵੈਸੇ, ਕਿਉਂਕਿ ਡਿਜ਼ਾਈਨ ਹੀ ਇੱਦਾਂ ਬਣਿਆ ਹੋਇਆ ਵੀ ਬਿਨਾਂ ਲਾਈਨਿੰਗ ਤੋਂ ਸੋਹਣਾ ਲੱਗੇ। ਇਹ ਹੈਗੀਆਂ ਜੀ ਆਪਣਾ ਕੋਰਾ ਕਾਟਨ ਦੀਆਂ, ਇਹਨਾਂ ਤੇ ਵੀ ਲਾਈਨਿੰਗ ਦੀ ਨੀਡ ਨਹੀਂ ਹੈਗੀ। ਬਹੁਤ ਸੋਹਣੀਆਂ ਇਹ ਕੋਰਾ ਕਾਟਨ ਦੀਆਂ ਬਾਟਮ ਹੈ, 500 ਰੁਪਏ ਪਰ ਬਾਟਮ ਰਹੂਗੀ ਜੀ। 2.5 ਮੀਟਰ ਦੀ ਕੱਟ ਇਹ ਵਾਲੀ ਰਹੂਗੀ। ਬਾਕੀ ਕੱਟ ਪੀਸ ਮੈਂ ਤੁਹਾਨੂੰ ਦਿਖਾ ਹੀ ਦਿੱਤੇ ਜੀ, ਆਰਕੰਡੀ ਦੇ ਬਹੁਤ ਸੋਹਣੇ ਕੱਟ ਪੀਸ ਆਏ ਨੇ। ਇਹਨਾਂ ਦੇ ਵਿੱਚੋਂ ਅਗਰ ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ, ਔਰ ਜਲਦੀ ਤੋਂ ਜਲਦੀ ਚੈਨਲ ਸਾਡਾ ਸਬਸਕ੍ਰਾਈਬ ਕਰ ਲਵੋ ਜੀ। Thank you.